ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ Bhagwant Mann ਦੇ ਨਾਲ ਬੇਅਦਬੀ ਦਾ ਮੁੱਦਾ ਜੁੜ ਚੁੱਕਿਆ ਤੇ ਅੱਜ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ, ਜਿਹਦੇ ਵਿੱਚ ਇਲਜ਼ਾਮ ਸਿੱਧੇ ਮੁੱਖ ਮੰਤਰੀ ਤੇ ਲੱਗਦੇ ਆ। ਜਿਹੜਾ ਪੰਜਾਬ ਦਾ Bhagwant Mann ਮੁੱਖ ਮੰਤਰੀ ਇਹ ਗੱਲਾਂ ਕਹਿੰਦਾ ਸੀ ਵੀ ਬੇਅਦਬੀਆਂ ਦਾ ਇਨਸਾਫ ਮੈਂ ਕਰੂੰਗਾ, ਤਾਂ ਉਸ ਤੇ ਅੱਜ ਇੱਕ ਇਲਜ਼ਾਮ ਲੱਗ ਚੁੱਕਿਆ। ਗੁਰੂ ਸਾਹਿਬ ਦੀ ਇੱਕ ਪ੍ਰਵਾਸੀ ਦੁਆਰਾ ਬੇਅਦਬੀ ਫੇਰ ਤੋਂ ਕੀਤੀ ਗਈ ਹੈ। ਬਿਲਕੁਲ ਜਿਹੜੀ ਇਹ ਤਾਜ਼ੀ ਘਟਨਾ ਹੈ, ਬੇਅਦਬੀ ਕਰਨ ਵਾਸਤੇ ਜਿਹਨੇ ਭੇਜਿਆ ਉਹਦਾ ਨਾਮ ਵੀ ਦੱਸ ਰਿਹਾ ਬੰਦਾ, ਤੇ ਪੂਰੀ ਕਹਾਣੀ ਤੁਹਾਡੇ ਸਾਹਮਣੇ ਮੈਂ ਖੋਲਣ ਜਾ ਰਿਹਾ। ਪਿੰਡ ਵਾਸੀਆਂ ਨੇ ਉਹਨੂੰ ਫੜ ਲਿਆ, ਉਹਦੇ ਕੋਲ ਜਿੰਦਰੇ ਦੀਆਂ ਚਾਬੀਆਂ ਨੇ, ਹੋਰ ਬਹੁਤ ਸਾਰਾ ਸਮਾਨ ਆ, ਪਰ ਉਹ ਬੰਦਾ ਜਿਹੜਾ ਕਿ Bhagwant Mann ਤੇ ਇਲਜ਼ਾਮ ਲੱਗ ਰਹੇ ਨੇ। ਇਹ ਹੁਣ ਦੇਖੋ ਵੀ ਪੰਜਾਬ ਦੇ ਮੁੱਖ ਮੰਤਰੀ ਦੀ ਦਸ਼ਾ ਕਿਹੜੀ ਹੱਦ ਤੱਕ ਚਲੀ ਗਈ ਆ। ਪੰਜਾਬ ਦੇ ਲੋਕ ਕਹਿੰਦੇ ਸੀ ਵੀ ਇਹ ਮੁੱਖ ਮੰਤਰੀ ਤਾਂ ਵੈਸੇ ਨਕਾਰ ਹੀ ਰੱਖਿਆ, ਪਰ ਆ ਬੇਅਦਬੀ ਨੂੰ ਲੈ ਕੇ ਬਹੁਤ ਵੱਡਾ ਖੁਲਾਸਾ ਹੋਇਆ ਵੀ ਜਿਹੜੀ ਇਹ ਬੇਅਦਬੀ ਹੋਈ ਹੈ ਇੱਕ ਪਿੰਡ ਦੇ ਵਿੱਚ, ਜੈਤੋ ਪਿੰਡ ਦੇ ਵਿੱਚ, ਜੈਤੋ ਦੀ ਗੱਲ ਆ। ਤੇ ਤੁਸੀਂ ਪਹਿਲਾਂ ਇਸ ਨੂੰ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰਦਾ ਸਾਂਝੇ।
कल आए हो यहाँ पे? यहाँ पे गुरु गुरु गुरुद्वारा में क्यों आए हो? बताओ, गुरुद्वारा में क्यों आए हो आप?
ये तो जो मेरा
क्या है? कहीं से पैसे मिले हैं तुम्हें?
नहीं।
तुम कह रहे थे कल के पैसा देकर मुंह बंद करवाया है।
वो बोल रहा था, हम तो नहीं बोल रहे हैं।
अच्छा, अब तुम बोल रहे हो, तुम्हें अपना कुछ नाम पता वो वो अच्छी तरह पता नहीं, अब तुम कह रहे हो कि वो बोल रहा था।
वो बोल रहा था, वो तो हम बोल।
तुम्हें किसी ने पैसे दिए हैं यहाँ पे आने के लिए?
ਫਿੰਗਰਪ੍ਰਿੰਟ ਕਰਾ ਕੇ ਆਧਾਰ ਕਾਰਡ ਨਿਕਲਿਆ ਆਊਗਾ।
हैं?
नहीं।
परिवार कहाँ पे रहता है आपका?
ये मोगा में।
मोगा में?
हाँ।
तो तुम तुम कहाँ, तुम अलग रहते हो?
हाँ।
कब से अलग हो?
पाँच छह महीना से।
तो वो परिवार तुम्हारा कह रहा है कि चार दिन से लापता है।
उसके साथ रहता था।
कब रहता था? पांच महीना और चार दिन में तो बहुत फर्क है।
वो तो पूरा पिंड के पता है।
नहीं, गुरुद्वारा में क्यों वापस तीन चार बार तुम्हें छोड़ के आए, यहीं पे क्यों आते हो बार बार? ਹੁਣ ਨਹੀਂ ਬੋਲਦਾ ਇਹ ਬੰਦਾ, ਹੁਣ ਨਹੀਂ ਬੋਲ ਰਿਹਾ ਬਾਈ। ਇਹ ਜਿਵੇਂ ਬੇਅਦਬੀ ਦਾ ਕਿਹਾ ਜਾ ਰਿਹਾ, ਕਿਉਂ ਲੱਗਿਆ ਤੁਹਾਨੂੰ ਕਿ ਬੇਅਦਬੀ ਕਰਨਾ ਹੈ?
ਇਹਨੂੰ ਹੀ ਜਦੋਂ ਆਪਾਂ ਪੁੱਛਿਆ ਜੀ ਹਨਾ ਕਿ ਇਹਦੇ ਕੋਲੋਂ ਇੱਕ ਤਾਂ ਵੱਡੀ ਜਿੰਦਰੇ ਦੀ ਚਾਬੀ ਨਿਕਲੀਆਂ ਦੋ, ਤੇ ਇੱਕ ਤੋਂ ਐਡੀ ਸਾਰੀ ਤਾਰ ਨਿਕਲੀ ਆ।
ਹਾਂ। ਠੀਕ ਹੈ।
ਠੀਕ ਹੈ, ਆਹ ਚਾਬੀਆਂ ਨਿਕਲੀਆਂ ਇਹਦੇ ਕੋਲੋਂ, ਇੱਕ ਤਾਰ ਨਿਕਲੀ ਆ ਜੀ, ਤੇ ਇੱਕ ਇਹਦੇ ਕੋਲ ਆਪਦੀ ਖੇਸੀ ਸੀਗੀ।
ਠੀਕ ਹੈ। ਹਾਂ।
ਜਦੋਂ ਇਹਨੂੰ ਬਾਬਾ ਜੀ ਇੱਥੇ ਦੋ ਤਿੰਨ ਵਾਰੀ ਛੱਡਿਆ ਜੀ, ਅਸੀਂ ਵੀ ਸੀਗੇ ਇੱਥੇ, ਤੇ ਜਦੋਂ ਇਹਨੂੰ ਪੁੱਛਿਆ, ਇਹ ਕਹਿੰਦਾ ਜੇ ਮੇਰੇ ਕੋ ਪੀਟੋਗੇ ਤਾਂ ਹਮ ਗ੍ਰੰਥ ਪਾੜ ਦੇਂਗੇ। ਆ ਬਾਬਾ ਜੀ ਤੋਂ ਪੁੱਛ ਲਓ, ਬਾਬਾ ਜੀ ਦੇ ਸਾਹਮਣੇ ਇਹ ਗੱਲ ਆਖੀ ਆ।
ਅੱਛਾ, ਇਹਨੂੰ ਮਤਲਬ ਗ੍ਰੰਥ ਬਾਰੇ ਸਾਰਾ ਕੁਝ ਪਤਾ ਉਹ ਨਹੀਂ
ਹਾਂਜੀ, ਸਾਰਾ ਕੁਝ ਪਤਾ। ਨਹੀਂ, ਉੱਥੇ ਮੰਡੀ 'ਚ ਇਹਨੂੰ ਰੋਟੀ ਪਾਣੀ ਖਵਾਈ ਗਿਆ ਤੇ ਆ ਬਾਈ ਵੀਰੂ ਸੀਗਾ, ਇਹਨੂੰ ਇਹਨੇ ਰੋਟੀ ਪਾਣੀ ਵੀ ਖਵਾਇਆ ਤੇ ਇਹਨੂੰ ਆਂਦਾ ਕਿ ਅਬ ਤੋਂ ਮੈਂ ਗੁਰਦੁਆਰੇ ਜਾਊਂਗਾ, ਮੇਰੇ ਕੋ ਗੁਰਦੁਆਰੇ ਛੋੜ ਕੇ ਆਓ।
ਅੱਛਾ, ਗੁਰਦੁਆਰੇ ਵਾਪਸ ਆਉਣਾ ਵਾਰ-ਵਾਰ।
ਹਾਂ ਹਾਂ, ਇਹਨੂੰ ਸੰਜੇ ਉੱਥੇ ਆਪਣੇ ਜਿਹੜੇ ਬਾਹਰੋਂ ਬੰਦੇ ਆਉਂਦੇ ਉਹਨਾਂ ਨੇ ਵੀ ਇਹਨੂੰ ਬਹੁਤ ਪੁੱਛਿਆ ਕਿ ਗਾਉਂ ਬਤਾ, ਬੋਲਿਆ ਹੀ ਨਹੀਂ। ਦੀਵੇ ਦੇ ਚਾਨਣੇ ਆ ਕੇ ਦਸ ਹਜ਼ਾਰ ਪਾ ਲਿਆ ਕਰੇ, ਉਹਨੂੰ ਢਾਹ ਦਿਆ ਕਰੇ।
ਅੱਛਾ, ਮਤਲਬ ਇਹ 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 ਦਿਖਾਉਂਦਾ ਸੀਗਾ ਕਿ ਮੈਨੂੰ ਕੁਝ ਪਤਾ ਨਹੀਂ ਵੀ ਮੈਂਟਲ ਮੁੰਟਲ ਹੈਗਾ।
ਮੈਂਟਲ ਹੁੰਦਾ ਸੀਗਾ, ਜਾਣ ਕੇ ਗਲਤ ਹਰਕਤਾਂ ਕਰਦਾ ਸੀਗਾ।
ਅੱਛਾ।
ਦੀਵੇ ਦੇ ਉੱਤੇ ਚਾਨਣੇ ਹੋ ਜਾਂਦਾ ਇੱਕਦਮ, ਬਾਈ ਚਾਨਣੇ ਮੋਬਾਈਲ ਦੀ ਤੇ ਟਾਰਚ ਲਾਈ ਸੀ ਇਹਦੇ ਉੱਤੇ, ਕੁਛ ਨਹੀਂ ਉੱਥੇ ਦਿਖਿਆ, ਦੀਵੇ ਦੇ ਚਾਨਣੇ ਆ ਕੇ ਲਿਖਣ ਲੱਗ ਗਿਆ ਬਸ।
ਹੂੰ ਬਾਬੇ, ਅਕਸਰ ਜਦੋਂ ਕਿਤੇ ਬੇਅਦਬੀ ਹੁੰਦੀ ਆ, ਉੱਥੇ ਬਹੁਤੀ ਥਾਵਾਂ ਤੇ ਹੁੰਦਾ ਕਿ ਕਹਿ ਦਿੰਦੇ ਕਿ ਬੰਦਾ ਮੈਂਟਲ ਸੀਗਾ ਜਾਂ ਇਹਦਾ ਦਿਮਾਗੀ ਸੰਤੁਲਨ ਸਹੀ ਨਹੀਂ ਸੀ।
ਗੱਲ ਇਹ ਆ ਵੀ ਹੁਣ ਬੰਦਾ ਮੈਂਟਲ ਪਣੇ ਦਾ ਜਿਹੜਾ ਕਿ ਨਾਟਕ ਕਰ ਰਿਹਾ ਤੇ ਹੁਣ ਨਾ ਉੱਥੇ ਪੁਲਿਸ ਪਹੁੰਚਦੀ ਹੈ। ਇਹ ਬੰਦੇ ਕਹਿੰਦੇ ਨੇ, ਪੰਜਾਬ ਦੇ ਇਹ ਨੌਜਵਾਨ ਪਿੰਡ ਦੇ, ਇਹ ਕਹਿੰਦੇ ਨੇ ਵੀ ਅਸੀਂ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਨੇ ਅੱਗੋਂ ਇਹ ਗੱਲ ਕਹੀ ਆ ਵੀ ਤੁਸੀਂ ਧੱਕੇ ਮਾਰ ਕੇ ਇਹਨੂੰ ਬਾਹਰ ਕੱਢ ਦਿਓ ਗੁਰਦੁਆਰੇ ਚੋਂ ਤੇ ਅਸੀਂ ਕੁਝ ਨਹੀਂ ਕਰ ਸਕਦੇ। ਇਹ ਜੈਤੋ ਦੀ ਗੱਲ ਹੈ। ਦੂਜਾ ਨੰਬਰ ਇਹ ਕਹਿ ਰਹੇ ਨੇ ਪੰਜਾਬ ਦੇ ਲੋਕ ਜਿਹੜੇ ਇਕੱਠੇ ਹੋਏ ਨੇ ਪੰਜਾਬੀ ਆਪਣੇ, ਉਹ ਕਹਿੰਦੇ ਵੀ ਭਈਆਂ ਦੁਆਰਾ ਇੱਕ ਮੁਹੱਲੀ ਦੇ ਵਿੱਚ ਜਿਹੜੇ ਦੋ ਬੱਚੇ ਮਾਰੇ ਗਏ ਨੇ, ਤਾਂ ਇਹ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਮੈਂ ਪਹਿਲਾਂ ਵੀ ਵੀਡੀਓ ਪਾਈਆਂ ਨੇ ਇਹ ਬੇਅਦਬੀ ਨੂੰ ਲੈ ਕੇ। ਇਹ ਹਾਲਾਂਕਿ ਵੀਡੀਓ ਲੰਬੀ ਆ, ਇਹਨਾਂ ਦੇ ਘਰਦਿਆਂ ਨਾਲ ਵੀ ਗੱਲ ਹੋਈ ਆ ਤੇ ਆਪਦੇ ਕੋਡ ਵਰਡ 'ਚ ਉਹਨਾਂ ਨੂੰ ਕੁਝ ਦੱਸ ਰਿਹਾ ਵੀ ਮੈਥੋਂ ਜਿਹੜਾ ਇਹ ਕੰਮ ਨੂੰ ਤੁਸੀਂ ਭੇਜਿਆ ਸੀ ਤੇ ਮੈਂ ਉਹਦੇ ਵਿੱਚ ਨਾਕਾਮ ਹੋ ਗਿਆ, ਮੈਨੂੰ ਫੜ ਲਿਆ। ਭਾਸ਼ਾ ਹੀ ਹੋਰ ਬੋਲਦਾ, ਉਹ ਸਮਝ ਹੀ ਨਹੀਂ ਆਉਂਦੀ, ਨਾ ਹਿੰਦੀ ਆ ਨਾ ਪੰਜਾਬੀ ਨਾ ਕੁਝ ਹੋਰ, ਅਜੀਬ ਜੇ ਕੋਡ ਵਰਡ ਬੋਲਦਾ ਸੀ। ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਇਲਜ਼ਾਮ ਲੱਗਦੇ ਨੇ ਵੀ ਹੁਣ ਉਹਨੂੰ ਦੀਂਹਦਾ ਨਹੀਂ ਯਾਰ। ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਬੇਅਦਬੀਆਂ, ਜਗ੍ਹਾ ਜਗ੍ਹਾ ਤੇ ਬੱਚਿਆਂ ਨੂੰ ਮਾਰਿਆ ਜਾ ਰਿਹਾ, ਨਿਹੰਗ ਸਿੰਘਾਂ ਨੂੰ ਮਾਰਿਆ ਜਾ ਰਿਹਾ, ਯਾਨੀ ਪੰਜਾਬੀਆਂ ਨੂੰ ਮਾਰਿਆ ਜਾ ਰਿਹਾ। ਤੇ ਪੰਜਾਬ ਦਾ ਜਿਹੜਾ ਹੁਣ ਮੁੱਖ ਬੰਦਾ, ਉਹਦੇ ਹੱਥ ਵਿੱਚ ਸਾਰੇ ਪੰਜਾਬ ਦਾ ਭਰੋਸਾ ਦਿੱਤਾ ਸੀ ਤੇ ਉਹ ਹੁਣ ਇਹਨਾਂ ਗੱਲਾਂ ਤੋਂ ਗੂੜ੍ਹੀ ਨੀਂਦ ਸੁੱਤਾ ਪਿਆ ਯਾਰ, ਕੋਈ ਧਿਆਨ ਹੀ ਨਹੀਂ ਉਹਦਾ। ਆਪਦੇ ਦੀਆਂ ਵੋਟਾਂ ਨੂੰ ਲੈ ਕੇ, ਆਪਦੇ ਬੰਦਿਆਂ ਨੂੰ ਲੈ ਕੇ, ਆ ਜਿਮਨੀ ਚੋਣਾਂ ਨੂੰ ਲੈ ਕੇ ਤਾਂ ਬਹੁਤ ਸਾਰਾ ਟਾਈਮ ਆ ਪੰਜਾਬ ਦੇ ਮੁੱਖ ਮੰਤਰੀ ਕੋਲੇ। ਤੇ ਜਿਹੜੇ ਸਾਡੇ ਲੋਕ ਮਰ ਰਹੇ ਨੇ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਉਹ ਵੀ ਵੱਡੇ ਪੱਧਰ ਤੇ ਯਾਰ, ਇੱਕ ਦਿਨ ਨਹੀਂ ਟੱਪਦਾ। ਮੈਂ ਤੁਹਾਡੇ ਸਾਹਮਣੇ ਪਹਿਲਾਂ ਕਹੀ ਇਹ ਗੱਲ, ਪਹਿਲਾਂ ਵੀਡੀਓ ਦੇ ਵਿੱਚ ਮੈਂ ਕਹਿ ਚੁੱਕਿਆ, ਜਿਹੜੀ ਮੈਂ ਸੁਬਾਹ ਪਾਈ ਹੈ, ਕਿ ਇੱਕ ਦਿਨ ਨਹੀਂ ਟੱਪਦਾ, ਕੋਈ ਨਾ ਕੋਈ ਪ੍ਰਵਾਸੀਆਂ ਬੰਨਿਓ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ, ਕਿਤੇ ਕਿਸੇ ਨੂੰ ਮਾਰਿਆ ਜਾਂਦਾ, ਫੇਰ ਕਿਤੇ ਬੇਅਦਬੀ ਦੇ ਮਾਮਲੇ, ਕਿਤੇ ਕੁਛ ਹੋ ਜਾਂਦਾ। ਯਾਰ ਕਮਾਲ ਹੋ ਗਈ।
ਇਹ ਪੰਜਾਬ ਦਾ ਮੁੱਖ ਮੰਤਰੀ ਜਾਣ ਬੁੱਝ ਕੇ ਐਕਸ਼ਨ ਨਹੀਂ ਲੈ ਰਿਹਾ। ਕਿਉਂ ਨਹੀਂ ਲੈ ਰਿਹਾ? ਜਿਵੇਂ ਕਿ ਕੇਜਰੀਵਾਲ ਇੱਕ ਭਈਆ, ਅਰਵਿੰਦ ਕੇਜਰੀਵਾਲ ਭਈਆ ਹੀ ਆ ਉਹ ਦਿੱਲੀ ਦਾ, ਉਹ ਵੋਟ ਬੈਂਕ ਆਪਦੀ ਤੋੜਨਾ ਨਹੀਂ ਚਾਹੁੰਦੇ ਪੰਜਾਬ ਚੋਂ। ਹਾਲਾਂਕਿ ਉਹ ਘੱਲਦਾ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਮੇਰਾ ਆਈਡੀਆ, ਜਾਣ ਬੁੱਝ ਕੇ ਕੇਜਰੀਵਾਲ ਆ ਜਿਹੜਾ ਉਹ ਘੱਲ ਰਿਹਾ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ, ਤਾਂ ਕਿ ਇਹ ਪੱਕੇ ਤੌਰ ਤੇ ਪੰਜਾਬ ਇਹਨਾਂ ਦੀਆਂ ਵੋਟਾਂ ਬਣਾਉਂਦਾ, ਇਹ ਹੋ ਜਾਣਗੀਆਂ ਵਸਨੀਕ ਉੱਥੋਂ ਦੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਪਹਿਲਾਂ ਵੀ ਘੋਸ਼ਣਾ ਕੀਤੀ ਹੈ, ਮੈਂ ਉਹਦੇ ਪੋਲ ਖੋਲੀ ਆ, ਉਹਨੇ ਇਹ ਗੱਲ ਕਹੀ ਹੈ ਭਾਵੇਂ ਸਾਨੂੰ ਸਿੱਖ ਜਾਂ ਪੰਜਾਬੀ ਲੋਕ ਵੋਟ ਨਾ ਪਾਉਣ, ਸਾਡੀ ਹਿੰਦੂ ਵੋਟ ਨਾਲ ਮੈਂ ਜਿੱਤ ਜੂਆਂ। ਵੀ ਕੁਛ ਤਾਂ ਜਿਹੜੇ ਆ ਸੇਠ ਲੋਕ ਹੋ ਗਏ, ਪਰ ਉਹ ਤਾਂ ਵੈਸੇ ਵੀ ਝਾਂਸੇ ਚ ਆਉਂਦੇ ਨਹੀਂ ਉਹਦੇ, ਪਰ ਉਹਨੂੰ ਲੱਗਦਾ ਵੀ ਮੇਰੀ ਜਿਹੜੀ ਹਿੰਦੂ ਵੋਟ ਬੈਂਕ ਬਣਨੀ ਆ ਉਹ ਇਹਨਾਂ ਦੇ ਨਾਲ ਹੀ ਬਣਨੀ ਆ। ਪ੍ਰਵਾਸੀਆਂ ਤੇ ਰੋਕ ਕਿਉਂ ਨਹੀਂ ਲੱਗਦੀ? ਪੰਜਾਬ ਦਾ ਮੁੱਖ ਮੰਤਰੀ ਕਿਉਂ ਚੁੱਪ ਹੈ? ਉਹ ਦਿੱਲੀ ਵਾਲੇ ਲਾਰੇ ਦੇ ਥੱਲੇ ਚੱਲਦਾ ਤੇ ਦਿੱਲੀੋਂ ਉਹਨੂੰ ਆਰਡਰ ਮਿਲਦਾ ਨਹੀਂ ਵੀ ਤੂੰ ਯਾਰ ਕਾਰਵਾਈ ਕਰ ਦੇ। ਕਹਿੰਦੇ ਤਾਂ ਹੋਣਗੇ ਆਪਸ ਵਿੱਚ ਗੱਲਾਂ ਤਾਂ ਕਰਦਾ ਇਹ ਗੁਪਤ ਗੁਪਤ ਵੀ ਮੇਰੇ ਪੰਜਾਬ ਦੇ ਵਿੱਚ ਆ ਘਟਨਾਵਾਂ ਹੋ ਰਹੀਆਂ ਨੇ, ਉਹ ਕਹਿੰਦਾ ਹੋਣਾ ਕੋਈ ਨਹੀਂ ਆਪੇ ਮਾਮਲਾ ਠੰਡਾ ਹੋ ਜੂ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਦੇ ਨਾਲ ਹੀ ਸਰਕਾਰ ਬਣਾਉਣੀ, ਆਪਾਂ ਅੱਗੇ ਵਿਰੁੱਧ ਜਾਈਏ ਬਈ। ਇਹ ਗੱਲਾਂ ਨੇ ਪੰਜਾਬੀ, ਉਹ ਗੱਲਾਂ ਸਮਝਣ ਦੀ ਲੋੜ ਆ। ਬੜੀ ਡੂੰਘੀ ਸਾਜ਼ਿਸ਼ ਹੈ, ਨਾ ਕਿ ਕਿਸੇ ਦੇ ਪਕੜ ਚ ਆਉਂਦੀ ਹੈ। ਜਿਹੜਾ ਕੋਈ ਹੁਸ਼ਿਆਰ ਬੰਦਾ ਸੂਝਵਾਨ ਆ ਉਹ ਪਕੜ ਲੈਂਦਾ ਇਹਨਾਂ ਗੱਲਾਂ ਨੂੰ, ਫੜ ਲੈਂਦਾ। ਪਰ ਜਿੱਥੋਂ ਤੱਕ ਸਾਡਾ ਇਹਨਾਂ ਮੁੱਦਿਆਂ ਤੇ ਅਸੀਂ ਕੰਮ ਕਰਦੇ ਆ, ਮੇਰੀ ਪਰਸਨਲੀ ਤੌਰ ਤੇ ਮੇਰਾ ਮੰਨਣਾ ਤਾਂ ਇਹ ਹੈ, ਅੱਗੇ ਤਾਂ ਤੁਸੀਂ ਵੀ ਮੈਨੂੰ ਰਾਏ ਦੇ ਸਕਦੇ ਹੋ ਕਿ ਮੈਂ ਸਹੀ ਸੋਚ ਰਿਹਾ। ਪੰਜਾਬ ਦੇ ਵਿੱਚ ਇਹਨਾਂ ਦੀ ਸੰਖਿਆ ਵਧਾਉਣ ਦਾ ਕਾਰਨ ਕੀ ਹੈ? ਵੋਟਾਂ ਵਧਾਉਣ ਦਾ ਜਿਹੜਾ ਮਨਸੂਬਾ ਇਹਨਾਂ ਦਾ, ਉਹ ਕੇਜਰੀਵਾਲ ਚੱਲ ਰਿਹਾ, ਨਾ ਕਿ Bhagwant Mann. ਤਾਂ ਕਹਿੰਦਾ ਹੋਣਾ ਯਾਰ ਇੱਕ ਪਾਸੇ ਵੀ ਸਾਡਾ ਪੰਜਾਬ ਮਰ ਰਿਹਾ ਜੀ, ਉਹ ਕਹਿੰਦਾ ਹੋਣਾ ਨਹੀਂ ਤੂੰ ਬੋਲਣਾ ਨਹੀਂ। ਇਹ ਗੱਲਾਂ ਸਾਰੀਆਂ ਇਹਨਾਂ ਦੀਆਂ ਰਲੀਆਂ ਮਿਲੀਆਂ ਨੇ ਤੇ ਇਹ ਉਹਨਾਂ ਦੇ ਸਾਹਮਣੇ ਨੀਵਾਂ ਹੋਇਆ ਪਿਆ। ਤਾਂ ਹੁਣ ਤੁਸੀਂ ਦੱਸੋ, ਆਉਣ ਵਾਲੇ ਟਾਈਮ ਦੇ ਵਿੱਚ ਯਾਰ ਜਿਹੜੇ ਹੁਣ ਦੀ ਜਨਰੇਸ਼ਨ ਹੈ ਉਹ ਸਾਹਮਣਾ ਨਹੀਂ ਕਰ ਪਾਊਗੀ ਇਹਨਾਂ ਗੱਲਾਂ ਦਾ। ਤਾਂ ਠੀਕ ਆ ਪੰਜਾਬੀ, ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦਿਓ ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।